ਵਾਹ, ਕੀ ਚੜਾਈ ਫਿਰਦਾ ਹੈਲਮਟ ਜਾਂ ਕੀ ਹੈ?
ਇਹ ਵੀਰੇ ਨੌ ਮਸਾਜਰ ਹੈ ਯਾਰ, ਨੌ ਮਸਾਜਰ ਆ।
ਹੈ ਇਹ ਕਿਹੜਾ ਮਸਾਜਰ ਹੈ? ਹੈਲਮਟ ਲੱਗਦਾ ਮੈਨੂੰ ਤਾਂ ਯਾਰ।
ਨਹੀਂ, ਹੈਲਮਟ ਦੀ ਬੈਕ ਤੋਂ ਵੀ ਕਰਦਾ ਹੈਗਾ, ਉੱਪਰੋਂ ਵੀ ਕਰਦਾ ਹੈਗਾ। ਜਿਹੜਾ ਮੈਂ ਕਿਸੇ ਤੋਂ ਫੜ ਕੇ ਕਰਾਉਂਦੀ ਸੀ ਪਹਿਲਾਂ, ਉਹਦੀ ਲੋੜ ਨਹੀਂ ਹੈਗੀ ਹੁਣ।
ਇਹ ਕਿਹੋ ਜਿਹਾ ਮਸਾਜਰ ਆ ਗਿਆ? ਮੈਨੂੰ ਬਰੇ ਮੈਨੂੰ ਐ ਲੱਗਦਾ ਨਵੇਂ ਤਰੀਕੇ ਦਾ ਹੈਲਮਟ ਜਿਹਾ ਲੱਗਦਾ ਇਹ।
ਨਹੀਂ ਨਹੀਂ ਮਸਾਜਰ ਆ ਵੱਡੇ ਬਾਈ, ਗਾਂਹ ਜਾ ਕੇ ਦੇਖ ਲਓ, ਅੱਗੇ ਚੈੱਕ ਕਰ ਲਓ।
ਇਹ ਇਹਨਾਂ ਕੋਲ ਹੈਗਾ ਹੋਰ ਵੀ?
ਹਾਂਜੀ, ਇਹਨਾਂ ਕੋਲੇ ਹੈਗੇ ਆ।
ਅੱਛਾ, ਇਹ ਸਿਰ ਦੀ ਮਸਾਜ ਵੀ ਕਰਦਾ ਤੂੰ ਪਿੱਛੋਂ?
ਸਿਰ ਦੀ ਬੈਕ ਤੋਂ ਵੀ ਕਰਦਾ। ਆਪਾਂ ਕਿਸੇ ਤੋਂ ਫੜ ਕੇ ਕਰਾਉਂਦੇ ਸੀ, ਉਹਦੀ ਚੀਜ਼ ਦੀ ਲੋੜ ਨਹੀਂ, ਆਪੇ ਕਰੀ ਜਾਂਦਾ, ਆਟੋਮੈਟਿਕ ਕਰੀ ਜਾਂਦਾ।
ਹੂੰ ਅੱਛਾ, ਮੰਨ ਲਓ ਜੇ ਸਰਵਾਈਕਲ ਆ ਤਾਂ ਸਹੀ ਕਰ ਦਿੰਦਾ ਇਹ?
ਹਾਂਜੀ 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 ਹਾਂਜੀ, ਉੱਪਰੋਂ ਮਿਲਦੇ ਆ ਜੀ।
ਇਹ ਉਹ ਇਹਨਾਂ ਕੋਲ ਲੈ ਕੇ ਆਇਆ ਬਾਈ ਯਾਰ ਕੋਲ? ਝੂਠ ਤਾਂ ਨਹੀਂ ਮਾਰਦਾ?
ਨਹੀਂ ਨਹੀਂ ਜੀ, ਨਹੀਂ।
ਹੈ ਕਦੇ ਦੂਜਾ ਹੋਵੇ।
ਨਹੀਂ ਨਹੀਂ।
ਇਹਨਾਂ ਤੋਂ ਲੈ ਕੇ ਆਇਆ ਬਾਈ ਜੀ?
ਹਾਂਜੀ ਸਰ।
ਆਹ ਮੁੰਡਾ ਹੈਲਮਟ ਜਿਹਾ ਚੜਾਈ ਫਿਰਦਾ, ਕਹਿੰਦਾ ਮਸਾਜਰ ਆ ਇਹ।
ਹਾਂਜੀ, ਇਹ ਹੈੱਡ ਮਸਾਜਰ ਆਇਆ ਜੀ ਆਪਣੇ ਕੋਲੇ, ਬਹੁਤ ਵਧੀਆ ਚੀਜ਼ ਹੈ ਇਹ।
ਇਹ ਕਿਹੋ ਜਿਹਾ ਮਸਾਜਰ ਹੈ?
ਰਿਲੈਕਸੇਸ਼ਨ, ਇਹ ਇਹ ਹੈੱਡ ਦਾ ਤੇ ਨੈਕ ਦਾ ਦੋਨੋਂ ਚੀਜ਼ਾਂ ਦੀ ਮਸਾਜ ਕਰਦਾ, ਇਹ ਰਿਲੈਕਸੇਸ਼ਨ ਵਾਸਤੇ ਹੈ।
ਹੂੰ
ਦੇਖੋ, ਇਸ ਤਰ੍ਹਾਂ ਪੈ ਜਾਂਦਾ।
ਹੂੰ ਅੱਛਾ, ਐਵੇਂ ਆ। ਹੂੰ
ਹਾਂਜੀ, ਇਹ ਸੈੱਲ ਤੇ ਵੀ ਚੱਲ ਪੈਂਦਾ, ਲਾਈਟ ਤੇ ਵੀ ਚੱਲ ਪੈਂਦਾ ਜੀ ਇਹ।
ਅੱਛਾ ਅੱਛਾ, ਮੰਨ ਲਓ ਤੁਰਿਆ ਫਿਰਦਾ ਵੀ, ਜੇ- ਜਿੱਥੇ ਮਰਜ਼ੀ ਤੁਰਿਆ ਫਿਰਦਾ ਹੋਵੇ, ਜੇ ਗੱਡੀ 'ਚ ਬੈਠਾ ਤਾਂ ਵੀ ਚਲਾ ਸਕਦਾ।
ਹਾਂਜੀ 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 ਹਾਂਜੀ, ਜੇ ਮਰਜ਼ੀ ਗੱਡੀ 'ਚ ਬੈਠੇ ਤਾਂ ਵੀ ਚਲਾ ਸਕਦੇ ਜੀ।
ਆ ਤਾਂ ਵਧੀਆ ਚੀਜ਼ ਹੈ ਯਾਰ, ਹਨਾ?
ਬਹੁਤ ਵਧੀਆ ਚੀਜ਼ ਹੈ ਜੀ ਇਹ।
ਤੇ ਅ, ਇਹ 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 ਹੋਰ ਵੀ ਆਪਣੇ ਕੋਲ ਤਾਂ ਮੈਨੂੰ ਖਾਸੇ ਪਿਆ ਮਸਾਜਰ ਮਸੂਜਰ ਜੇ ਨਾ।
ਹਾਂਜੀ ਹਾਂਜੀ ਹਾਂ, ਇਹ ਚੇਅਰ ਮਸਾਜਰ ਹੈ ਸਰ।
ਉਹ ਉਹ ਕੀ ਚੀਜ਼ ਆ ਬਈ? ਇਹ ਵਾਲਾ?
ਹਾਂਜੀ, ਇਹ ਇਹ ਬੈਕ ਦੀ ਵੀ ਕਰਦਾ ਜੀ, ਇੱਥੋਂ ਸਰਵਾਈਕਲ ਦੀ ਵੀ ਕਰਦਾ ਮਸਾਜ ਇਹ, ਤੇ ਇੱਥੋਂ ਥੱਲੋਂ ਵਾਈਬ੍ਰੇਟ ਵੀ ਕਰਦਾ, ਜਿਵੇਂ ਆਪਣੀ ਟੈਲਬੋਨ ਹੁੰਦੀ ਆ, ਉਹਦੀ ਸਪਾਈਨ ਨੂੰ ਸਾਰੀ ਸਿੱਧੀ ਕਰਕੇ ਰਿਲੈਕਸੇਸ਼ਨ ਵਾਸਤੇ ਹੁੰਦਾ ਜੀ।
ਅੱਛਾ। ਹੂੰ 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 ਅੱਛਾ, ਇਹ ਇਹਦਾ ਦੱਸ ਮੈਨੂੰ ਪਹਿਲਾਂ ਤਾਂ, ਆਹ ਕੀ ਚੀਜ਼ ਹੈ? ਤਾਂ ਬੜੀ ਵੱਡੀ ਕੁਰਸੀ ਹੈ ਯਾਰ, ਇਹ ਕੀ ਕਾਹਦੇ ਕੰਮ ਆਉਂਦੀ ਹੈ ਇਹ?
ਇਹ ਸਰ ਚੇ ਇਹਨੂੰ ਵੀ ਮਸਾਜਰ ਚੇਅਰ ਹੀ ਕਹਿੰਦੇ ਆ।
ਅੱਛਾ।
ਇਹ ਟੌਪ ਮਾਡਲ ਹੈ। ਇਹ ਤੁਸੀਂ ਜਾਂ ਤਾਂ ਅੱਜ ਤੋਂ ਪਹਿਲਾਂ ਏਅਰਪੋਰਟ ਵਗੈਰਾ ਤੇ ਦੇਖਿਆ ਹੋਊਗਾ ਜਾਂ ਤੁਸੀਂ ਮਾਲ ਵਗੈਰਾ 'ਚ ਦੇਖਿਆ ਹੋਊਗਾ।
ਹੂੰ ਹੂੰ
ਇਹ ਬਠਿੰਡੇ 'ਚ ਆਪਣੇ ਕੋਲੇ ਆ ਗਿਆ ਹੁਣ ਜੀ।
ਅੱਛਾ ਯਾਰ, ਇੱਕ ਇਹ ਮਸਾਜ ਮਸੂਜ ਕਰਦਾ ਕਿਵੇਂ ਆ ਇਹ?
ਹਾਂਜੀ,
ਆ ਪਿੱਛੋਂ ਆ ਹਿੱਲੀ ਜਿਹੀ ਵੀ ਜਾਂਦਾ ਨਾ ਇਹਦਾ।
ਇਹ ਇਹ ਫੁੱਲ ਬਾਡੀ ਮਸਾਜ ਕਰਦਾ ਜੀ।
ਹੂੰ ਅੱਛਾ।
ਆ ਦੇਖੋ, ਇੱਥੋਂ ਸ਼ੋਲਡਰ ਦੀ ਕਰਦਾ, ਸਰਵਾਈਕਲ ਦੀ ਕਰਦਾ, ਬੈਕ ਦੀ ਪੂਰੀ ਦੀ ਕਰਦਾ, ਇੱਥੇ ਆਪਣੇ ਕਾਫਸ ਦੀ ਤੇ ਫੁੱਟ ਦੀ ਕਰਦਾ, ਇੱਧਰ ਸਾਈਡਾਂ ਤੇ ਆਰਮ ਵਗੈਰਾ।
ਹੂੰ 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 ਅੱਛਾ। ਆ ਹੂੰ
ਇਹਦੇ ਨਾਲ ਆਪਾਂ ਕਾਫੀ ਤਰ੍ਹਾਂ ਦੀ ਮਸਾਜ ਕਰ ਸਕਦੇ ਹਾਂ, ਜਿਵੇਂ ਇਹਦੇ ਵਿੱਚ ਆਪਸ਼ਨ ਆ, ਵੂਮੈਨ ਦੀ ਅਲੱਗ ਹੈ, ਮੈਨ ਦੀ ਅਲੱਗ ਹੈ, ਥਾਈ ਹੈ, ਚਾਈਨੀਜ਼ ਹੈ, ਕਾਫੀ ਤਰ੍ਹਾਂ ਦੀ ਮਸਾਜ ਹੈ।
ਹੂੰ ਤੇ ਆ ਐਲ ਸੀ ਡੀ ਕਾਹਦੇ ਕੰਮ ਆਉਂਦੀ ਆ ਵਾਲੀ?
ਇਹ ਇਹਦਾ ਰਿਮੋਟ ਕੰਟਰੋਲ ਹੈ ਜੀ।
ਅੱਛਾ,
ਹਾਂਜੀ, ਡਿਜੀਟਲ ਹੈ ਜੀ, ਟੌਪ ਮਾਡਲ।
ਬਹੁਤ ਵਧੀਆ ਚੀਜ਼ ਆ ਬਾਈ, ਹਨਾ?
ਹਾਂਜੀ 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 ਆਹ ਇਹ ਲੈਗ ਮਸਾਜਰ ਆ ਗਏ ਜੀ ਆਪਣੇ।
ਤੇ ਇੱਧਰ ਵੀ ਪਈਆਂ ਹਨਾ ਮਸ਼ੀਨਾਂ ਜੀਆਂ ਖਾਸੀਆਂ ਆ ਪਈਆਂ ਨੇ ਜਿਹੜੀਆਂ। ਹੂੰ ਅੱਛਾ, ਇਹ ਇਕੱਲੇ ਜ- ਜਿਨ੍ਹਾਂ ਨੇ ਘਰੇ ਰੱਖਣੀ ਆ, ਲੈਗ ਮਸਾਜ ਕਰਨੀ ਆ ਹਨਾ, ਇਹ ਪਿੰਜਨੇ ਵਗੈਰਾ ਮਸਾਜ ਕਰਦਾ ਉਹ ਨਾ, ਪੈਰ ਹੋ ਗਏ ਤੇ ਪਿੰਜਰੀਆਂ ਦੀਆਂ।
ਹਾਂਜੀ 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 ਸਰ, ਹਾਂਜੀ।
ਤੇ ਉਸ ਤੋਂ ਬਾਅਦ ਹੂੰ ਅੱਛਾ,
ਇਸ ਤਰ੍ਹਾਂ ਪਾਉਣਾ ਸਿੰਪਲੀ। ਹਾਂ, ਇੱਧਰ ਹਾਂ।
ਕਿਆ ਬਾਤ ਹੈ ਤਾਂ ਯਾਰ, ਨਜ਼ਾਰਾ ਹੀ ਬਾਹਲਾ ਹਨਾ।
ਹਾਂਜੀ, ਇਹ ਜਿਵੇਂ ਅੱਜ ਤੋਂ ਪਹਿਲੇ ਬਹੁਤ ਚਿਰ ਪਹਿਲਾਂ ਮੈਗਨੇਟ ਨਾਲ ਥੈਰੇਪੀ ਦਿੰਦੇ ਸੀ, ਉਸ ਤਰੀਕੇ ਨਾਲ ਇਹ ਤਿਆਰ ਕਰੀ ਹੈ।
ਹੂੰ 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 ਅੱਛਾ।
ਛੋਟੀ ਜਿਹੀ ਆਈਟਮ ਆ, ਬਹੁਤ ਇਫੈਕਟਿਵ ਪ੍ਰੋਜੈਕਟ ਹੈ ਇਹ।
ਹੂੰ ਤਾਂ ਬਾਈ ਜੀ, ਕਿਸੇ ਕਿਸੇ ਦੇ ਵੀ ਕਿਸੇ ਵੀ ਤਰ੍ਹਾਂ ਦਾ ਦਰਦ ਹੁੰਦਾ ਨਾ, ਬੈਕ ਪੇਨ ਹੋ ਗਿਆ, ਕੋਈ ਜੋੜਾਂ ਦਾ ਦਰਦ ਜਾਂ ਕਿਤੇ ਵੀ ਦਰਦ ਹੈ, ਤਾਂ ਹਰੇਕ ਤਰ੍ਹਾਂ ਦੀ ਮਸ਼ੀਨ ਇਹਨਾਂ ਕੋਲੋਂ ਮਿਲਣੀ ਹੈਗੀ।
ਹਾਂਜੀ ਹਾਂਜੀ ਹਾਂਜੀ
ਤੇ ਤੁਹਾਨੂੰ ਇੱਧਰ ਵੀ ਦਿਖਾ ਦੇਣੇ ਹੈਗੇ, ਆਹ ਆਹ ਵੀ ਦਿਖਾ ਦੇ ਹਨਾ, ਜਿਵੇਂ ਆਹ ਆ ਗਈ ਫਿਸ਼ ਵਾਲੀ ਆ ਹਨਾ, ਇਹ ਫਿਸ਼ ਮਸਾਜਰ ਆ ਗਿਆ।
ਹਾਂਜੀ ਹਾਂਜੀ
ਇਹਦੇ ਨਾਲ ਵੀ ਤੁਹਾਨੂੰ ਕਾਫੀ ਚੀਜ਼ਾਂ ਮਿਲ ਜਾਣੀਆਂ ਨੇ ਮਸਾਜ ਕਰਨ ਵਾਸਤੇ।
ਹਾਂਜੀ।
ਇੱਧਰ ਵੀ ਪਈਆਂ ਨੇ, ਤਾਂ ਬਹੁਤ ਚੀਜ਼ਾਂ ਨੇ ਜਿਹੜੀਆਂ ਇਹਨਾਂ ਕੋਲ ਇੱਥੇ ਤੁਹਾਨੂੰ ਮਿਲ ਜਾਣੀਆਂ। ਆਹ ਗੱਦੀਆਂ ਹੀ ਕਾਹਦੇ ਕੰਮ ਆਉਂਦੀਆਂ? ਇਹ ਗੱਡੀ ਵਾਲੀਆਂ ਇਹ?
ਇਹ ਹਾਂਜੀ, ਆ ਜਿਵੇਂ ਆ ਗਿਆ ਜੀ ਆਪਣਾ ਸਰਵਾਈਕਲ ਪਿੱਲੋ ਆ ਗਿਆ।
ਹੂੰ
ਜਿਵੇਂ ਅੱਜ ਦੇ ਟਾਈਮ ਲਗਭਗ ਸਾਰਿਆਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ ਇਹਦੇ ਨਾਲ।
ਹਾਂ, ਦਿੱਕਤ ਹੈਗੀ ਆ।
ਹਾਂਜੀ, ਇਹ ਲੈ ਇਹ ਆਪਣੇ ਘਰ ਵਾਲੇ ਪਿੱਲੋ ਦਾ ਖਹਿੜਾ ਛੱਡੋ, ਇਹ ਲਓ, ਪ੍ਰੋਬਲਮ ਸੋਲਵ।
ਹੂੰ ਅੱਛਾ, ਸਰਵਾਈਕਲ ਨਹੀਂ ਹੁੰਦਾ ਫਿਰ ਇਹਦੇ ਨਾਲ।
ਹਾਂਜੀ ਹਾਂਜੀ।
ਹੂੰ ਤੇ ਆਹ ਵਾਲੀ ਬਾਈ?
ਇਹ ਬੈਕ ਸਪੋਰਟ ਹੈ ਜੀ, ਜਿਵੇਂ ਆਪਾਂ ਗੱਡੀ ਵਗੈਰਾ 'ਚ ਜਾਂਦੇ ਹਾਂ ਅਤੇ ਇਹਨੂੰ ਪਿੱਛੇ ਲੈ ਕੇ ਬੈਠੋ, ਇਸ ਤਰ੍ਹਾਂ ਬੈਕ 'ਤੇ ਲਗਾਓ, ਇਹ ਆਪਣੀ ਜਿਹੜੀ ਸਪਾਈਨ ਆ ਉਹਨੂੰ ਉਹਦੀ ਸਹੀ ਪੁਜੀਸ਼ਨ 'ਚ ਰੱਖਦਾ।
ਹੂੰ ਹੂੰ ਅੱਛਾ। ਅੱਛਾ।
ਇਹ ਮੈਮਰੀ ਫੋਮ ਦਾ ਬਣਿਆ ਹੋਇਆ, ਜਿਵੇਂ ਮਰਜ਼ੀ ਕਰ ਲਓ।
ਹੂੰ ਅੱਛਾ, ਤਾਂ ਸੌਫਟ ਹੀ ਬਾਹਲਾ ਲੱਗਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਆ ਇੱਕ ਆਹ ਵਾਲੀ ਆ ਗਈ, ਇਹ ਇਹ ਕੀ ਕੰਮ ਹੈ?
ਇਹ ਸਰ ਟੈਲ ਬੋਨ ਵਾਸਤੇ ਆ ਗਈ।
ਹੂੰ
ਜਿਵੇਂ ਅੱਜ ਦੇ ਟਾਈਮ ਲਗਭਗ ਕਾਫੀ ਜਣਿਆਂ ਨੂੰ ਢੁੱਡਰੀ ਦੀ ਪ੍ਰੋਬਲਮ ਹੁੰਦੀ ਆ, ਆਪਾਂ ਪੰਜਾਬੀ 'ਚ ਕਹਿ ਲਈਏ, ਇਹ ਉਹਨਾਂ ਵਾਸਤੇ ਹੈਗੀ।
ਹੂੰ ਹੂੰ
ਇੱਥੇ ਸਾਈਡ 'ਤੇ ਵਿੱਚ ਇਹਨੂੰ ਚੇਅਰ 'ਤੇ ਰੱਖੋ, ਆਫਿਸ ਕੰਮ ਕਰਨਾ, ਘਰੇ ਬੈਠਣਾ, ਇਸ 'ਤੇ ਬੈਠੋ, ਉਹਦੇ ਨਾਲ ਵਧੀਆ ਰਿਜ਼ਲਟ ਮਿਲਦਾ।
ਹੂੰ ਅੱਛਾ ਅੱਛਾ, ਰਿਲੈਕਸ ਰਹਿੰਦਾ ਬੰਦਾ ਇਹਦੇ ਤੇ ਹਨਾ।
ਹਾਂਜੀ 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 ਹਾਂਜੀ
ਤੇ ਆ ਇਹ ਇਹ ਵੀ ਗੱਡੀ ਵਾਲੀ ਹੈ?
ਹਾਂਜੀ। ਇਹ ਕਾਰ ਵਾਸਤੇ ਸਰ, ਆਫਿਸ ਵਾਸਤੇ ਹੈ, ਕਾਰ ਵਾਸਤੇ ਹੈ, ਲਗਾ ਕੇ ਬੈਠੋ।
ਅੱਛਾ। ਹੂੰ ਅੱਛਾ, ਜੇ ਚੇਅਰ ਦੇ ਪਿੱਛੇ ਲਾ ਲਓ ਤੇ ਆ ਵਧੀਆ ਹਨਾ, ਉਵੇਂ ਹੀ ਬਣਿਆ ਹੋਇਆ, ਬੰਦਾ ਫਿੱਟ ਹੋ ਜਾਂਦਾ ਇਹਦੇ ਵਿੱਚ।
ਹਾਂਜੀ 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 ਸਰ। ਹਾਂਜੀ ਹਾਂਜੀ, ਪੂਰਾ ਫਿੱਟ ਹੋ ਜਾਂਦਾ।
ਤੇ ਮੈਨੂੰ ਤਾਂ ਇਹ ਵੀ ਸੌਫਟ ਹੀ ਲੱਗਦੀ ਹੈ ਪੂਰੀ ਹਨਾ।
ਹਾਂਜੀ, ਇਹ ਵੀ ਮੈਮਰੀ ਫੋਮ 'ਚ ਹੈ।
ਹਾਂ, ਦੇਖੋ ਪੂਰੀ ਸੌਫਟ ਹੈ ਵੀ।
ਹਾਂਜੀ,
ਤੇ ਹੋਰ ਕਈ ਚੀਜ਼ਾਂ ਨੇ, ਜਿਵੇਂ ਇਹ ਇੱਕ ਆਹ ਚੱਪਲਾਂ ਆ ਗਈਆਂ ਹਨਾ, ਇਹ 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 ਕਾਹਦੇ ਵਾਸਤੇ ਨੇ?
ਜਿਵੇਂ ਹਾਂਜੀ, ਇਹ ਚੱਪਲਾਂ ਜੀ ਐਕਿਊਪ੍ਰੈਸ਼ਰ ਵਾਸਤੇ ਹੈ।
ਮਤਲਬ ਬਈ ਤੇਰੇ ਹੀ ਪਾਈਆਂ ਹੋਈਆਂ ਹਨਾ ਇਹ।
ਹਾਂਜੀ ਹਾਂਜੀ
ਹੂੰ ਇਹ ਆਪਾਂ ਰੂਟੀਨ 'ਚ ਵੀ ਪਾ ਕੇ ਰੱਖ ਸਕਦੇ?
ਹਾਂਜੀ ਹਾਂਜੀ, ਰੂਟੀਨ 'ਚ ਪਾ ਕੇ ਰੱਖੋ।
ਹੂੰ
ਇਹ ਜਿਵੇਂ ਆਪਾਂ ਘਰੇ ਰੂਟੀਨ 'ਚ ਜਿਵੇਂ ਆਪਾਂ ਤੋਰਾ ਫੇਰਾ ਕਰਦੇ ਹਾਂ, ਜਾਂ ਘਰੇ ਆਪਾਂ ਕਿਲੋ ਦੋ ਕਿਲੋਮੀਟਰ ਡੇਲੀ ਦੀ ਆਪਣੀ ਸੈਰ ਹੁੰਦੀ ਹੈ, ਪਾ ਕੇ ਰੱਖੋ, ਵਧੀਆ ਸਰੀਰ ਰਿਲੈਕਸ ਰਹਿੰਦਾ ਜੀ ਇਹਦਾ।
ਹੂੰ ਅੱਛਾ, ਤੇ ਆਹ ਵਾਲਾ ਬਈ?
ਇਹ ਜਿਵੇਂ ਜੀ ਆਪਣੇ ਘਰੇ ਬਜ਼ੁਰਗ ਵਗੈਰਾ ਹੁੰਦੇ ਹੈਗੇ, ਉਹਨਾਂ ਵਾਸਤੇ ਜੀ।
ਹੂੰ
ਉਹ ਜੇ ਤੋਰਾ ਫੇਰਾ ਤਾਂ ਨਹੀਂ ਕਰ ਸਕਦੇ, ਇਹਦੇ ਉੱਪਰ ਪੈਰ ਧਰ ਕੇ ਬੈਠ ਜਾਣ ਜਾਂ ਖੜ੍ਹੇ ਹੋ ਜਾਣ, ਉਸ ਤਰੀਕੇ ਨਾਲ ਬਹੁਤ ਵਧੀਆ ਰਿਜ਼ਲਟ ਹੈ ਇਹਦਾ ਜੀ।
ਹੂੰ ਅੱਛਾ। ਹੂੰ ਅੱਛਾ
ਹਾਂਜੀ, ਇਹ ਵੀ ਐਕਿਊਪ੍ਰੈਸ਼ਰ ਦੀ ਆਈਟਮ ਹੈ ਜੀ। ਇਹ ਫੁੱਲ ਬੋਡੀ ਮਸਾਜ ਹੈ, ਇਹ ਵੀ ਕਰੇਜ਼ੀ ਫਿਟ ਕਹਿੰਦੇ ਆ ਇਹਨੂੰ।
ਅੱਛਾ ਅੱਛਾ, ਇਹ ਮਸਾਜਰ ਹੀ ਹੈ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਆਹ ਵਾਲੇ ਹੋ ਗਏ ਹਨਾ, ਇਹ ਇਦਾਂ ਦੇ ਮਸਾਜਰ ਹੋ ਗਏ।
ਮਸਾ
ਆਹ ਦਿਖਾ ਦਈਏ, ਇੱਕ ਆਹ ਪਏ ਹਨਾ, ਆਹ ਛੋਟੇ ਜਿਨ੍ਹਾਂ ਨੇ ਘਰ ਦੇ ਵਿੱਚ ਰੱਖਣੇ ਆ ਛੋਟੇ ਮਸਾਜਰ ਇਦਾਂ ਦੇ ਮਿਲ ਜਾਣੇ ਹੈਗੇ।
ਹਾਂਜੀ।
ਘਰੇ ਕਿਸੇ ਨੂੰ ਵੀ ਫੜਾ ਦਿਓ, ਬੱਚੇ ਨੂੰ ਫੜਾ ਦਿਓ, ਤਾਂ ਵਧੀਆ ਮਸਾਜ ਤੁਹਾਡੀ ਇਹ ਕਰ ਸਕਦੇ ਹੈਗੇ। ਹੂੰ
ਸਾਈਕਲ ਵਾਲਾ ਮਸਾਜਰ ਦੇਖੋ ਸਰ।
ਸਰਵਾਈਕਲ ਵਾਲਾ?
ਹਾਂਜੀ, ਇਹ ਨੈਕ ਦੀ ਮਸਾਜ ਵਾਸਤੇ ਹੈ, ਟਰੈਂਡਿੰਗ ਪ੍ਰੋਡਕਟ ਹੈ ਇਹ।
ਅੱਛਾ। ਹੂੰ ਅੱਛਾ, ਆਹ ਵਾਲਾ ਠੀਕ ਹੈ।
ਹਾਂਜੀ, ਤੁਸੀਂ ਆਮ ਹੀ ਆਨਲਾਈਨ ਵਗੈਰਾ ਐਡ ਊਡ ਦੇਖੀ ਹੋਊਗੀ ਇਹਦੀ, ਬਹੁਤ ਵਧੀਆ ਚੀਜ਼ ਹੈ ਜੀ।
ਤਾਂ ਆਹ ਦੇਖ ਲਓ ਜੀ ਆਹ। ਹੂੰ ਹੂੰ ਤੇ ਆਹ ਦਿਖਾ ਦੀ ਬਈ, ਇਹ ਇਹਨੂੰ ਹੱਥ ਦੇ ਵਿੱਚ ਐ ਪਾ ਕੇ ਤੇ ਤੁਸੀਂ ਇਹ ਚੱਲੂਗਾ ਵਾਸਤੇ ਬਿਜਲੀ ਤੇ ਇਹ?
ਹਾਂਜੀ, ਬਿਜਲੀ 'ਤੇ ਚੱਲੂਗਾ।
ਹਾਂ, ਬਿਜਲੀ ਤੇ ਚੱਲੂਗਾ। ਇਹਨੂੰ ਇਦਾਂ ਰੱਖਣਾ ਹੈਗਾ ਤੇ ਐ ਫੜ ਕੇ ਬੈਠੇ ਰਹੋ।
ਇਹ ਏ ਸੀ ਡੀ ਸੀ ਦੋਨੋਂ ਕਰੰਟਾਂ 'ਤੇ ਚੱਲਦਾ ਜੀ ਇਹ।
ਅੱਛਾ, ਮੰਨ ਲਓ ਗੱਡੀ 'ਚ ਜਾਂਦਾ ਉੱਥੇ ਵੀ ਚਲਾ ਲਓ, ਜੇ ਤੁਸੀਂ ਸਫ਼ਰ ਕਰੀ ਜਾਂਦੇ ਤਾਂ ਉੱਥੇ ਵੀ ਇਹਦਾ ਯੂਜ਼ ਕਰ ਸਕਦੇ ਹੋ, ਜੇ ਘਰੇ ਬੈਠੇ ਹੋ, ਦਫ਼ਤਰ 'ਚ ਬੈਠੇ ਹੋ, ਕਿਤੇ ਬੈਠੇ ਹੋ, ਇਹਦਾ ਵਧੀਆ ਇਸਤੇਮਾਲ ਕਰ ਸਕਦੇ ਹੋ।
ਗੱਡੀ 'ਚ ਜਾਂਦਾ, ਹਾਂਜੀ, ਉੱਥੇ ਵੀ ਚੱਲਦਾ। ਹਾਂਜੀ ਸਰ। ਹਾਂਜੀ
ਕੁਛ ਨਹੀਂ ਹੈਗਾ, ਇਹਨੂੰ ਇਦਾਂ ਪਾ ਕੇ ਤੇ ਐ ਫੜ ਕੇ ਬੈਠੇ ਰਹੋ। ਪੰਜ ਦਸ ਮਿੰਟਾਂ ਦੀ ਮਤਲਬ ਮਸਾਜ ਕਰਨੀ ਹੋਊਗੀ ਨਾ, ਪੰਜ ਦਸ ਮਿੰਟਾਂ ਦੀ ਮਸਾਜ ਹੈ ਤੇ ਵਧੀਆ, ਨਾਲੇ ਬਹੁਤ ਘੱਟ ਰੇਟਾਂ ਦੇ ਵਿੱਚੋਂ ਮਿਲਣਾ ਤੁਹਾਨੂੰ ਇਹ ਸਾਰਾ ਸਮਾਨ ਜਿੰਨਾ ਵੀ ਹੈਗਾ ਇੱਥੋਂ।
ਹਾਂਜੀ ਹਾਂਜੀ ਹਾਂਜੀ। ਇਹ ਸਾਰਾ ਆਪਣੇ ਕੋਲੇ ਇੱਕ ਛੱਤ ਥੱਲੇ ਸਾਰਾ ਸਮਾਨ ਮਿਲੂਗਾ ਜੀ।
ਹੂੰ ਹਾਂ, ਤਾਂ ਜਿੰਨੀਆਂ ਵੀ ਚੀਜ਼ਾਂ ਇਧਰੋਂ ਇੱਕ ਵਾਰੀ ਦਿਖਾ ਦੀ, ਹਰੇਕ ਚੀਜ਼ ਜਿਹੜੇ ਇੱਥੋਂ ਮਿਲਣੀ ਆ।
ਆਪਣੇ ਕੋਲੇ ਫਿਜ਼ੀਓਥੈਰੇਪੀ ਤੇ ਐਕਿਊਪ੍ਰੈਸ਼ਰ ਦੇ ਅਕੋਰਡਿੰਗ ਸਾਰਾ ਕੁਝ ਹੀ ਹੁੰਦਾ ਸਰ।
ਅੱਛਾ, ਤਾਂ ਸਾਰਾ ਇੱਕੋ ਛੱਤ ਥੱਲੇ ਮਿਲ ਜਾਣਾ ਤੁਹਾਨੂੰ। ਹੁਣ ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਦਿੱਲੀ, ਲੁਧਿਆਣੇ ਵਗੈਰਾ ਸ਼ਹਿਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਤੁਹਾਨੂੰ। ਤੁਹਾਡੇ ਨੇੜੇ ਹੀ ਸ਼ਹਿਰ ਦੇ ਵਿੱਚੋਂ ਇਹ ਸਾਰਾ ਸਮਾਨ ਜਿਹੜਾ ਇੱਥੋਂ ਮਿਲ ਜਾਣਾ ਤੇ ਬਹੁਤ ਹੀ ਘੱਟ ਰੇਟਾਂ ਦੇ ਉੱਤੇ ਜਿਹੜਾ ਸਾਰਾ ਸਮਾਨ ਮਿਲਣਾ। ਤੇ ਬਈ ਆਪਣੀ ਲੋਕੇਸ਼ਨ ਕੀ ਹੈ ਇੱਥੋਂ ਦੀ, ਮੰਨ ਲਓ ਜੇ ਕਿਸੇ ਨੇ ਲੈ ਕੇ ਆਉਣਾ ਤਾਂ?
ਆਪਣਾ ਸਰ ਹੈਗਾ ਪਾਵਰ ਹਾਊਸ ਰੋਡ, ਸੈਂਟ ਜ਼ੇਵੀਅਰ ਚਰਚ ਦੀ ਓਪੋਜਿਟ, ਫਸਟ ਫਲੋਰ ਤੇ, ਬਾਲਾ ਜੀ ਫਿਜ਼ੀਓ ਇੰਸਟਰੂਮੈਂਟ ਬਠਿੰਡਾ।
ਹੂੰ ਅੱਛਾ, ਹੂੰ ਤੇ ਇੱਕ ਗੱਲ ਹੋਰ ਹੈ, ਜਿਹੜਾ ਵੀ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ ਉਹਨਾਂ ਕੋਲੋਂ, ਤਾਂ ਆਹ ਦੇਖ ਲਓ ਤੁਸੀਂ, ਆਹ ਸ਼ੂਗਰ ਵਾਲਿਆਂ ਵਾਸਤੇ ਜਿਹੜੀ ਆਹ ਚੀਜ਼ ਤੁਹਾਨੂੰ ਮਿਲਣੀ, ਜਿਵੇਂ ਬਾਈ ਦੇ ਲੱਗੀ ਹੋਈ ਹੈ ਨਾ ਕਲਿੱਪ ਜਾਂ ਇਦਾਂ ਦਾ ਹਨਾ, ਦੋ ਕਲਿੱਪ ਮਿਲਣੇ ਆ, ਇਧਰਲੇ ਹੱਥ ਤੇ ਵੀ ਲਾ ਸਕਦੇ ਹੋ ਤੇ ਇੱਕ ਇਧਰਲੇ ਤੇ, ਦੋਨੇ ਹੱਥਾਂ ਤੇ ਲਾ ਸਕਦੇ ਹੋ।
ਹਾਂਜੀ ਹਾਂਜੀ
ਜਿਹੜਾ ਵੀਡੀਓ ਸ਼ੇਅਰ ਕਰਕੇ ਇਹਨਾਂ ਕੋਲ ਬਾਈ ਕੋਲੇ ਆਊਗਾ ਤੇ ਕੋਈ ਵੀ ਸਮਾਨ ਲੈ ਕੇ ਜਾਂਦਾ ਤਾਂ ਉਹਨਾਂ ਨੂੰ ਇਹ ਜਿਹੜਾ ਫ੍ਰੀ ਦਿੱਤਾ ਜਾਣਾ, ਕਿਉਂਕਿ ਇਹ ਕੰਟਰੋਲ ਕਰਦਾ ਸ਼ੂਗਰ ਤੇ ਪੂਰਾ।
ਹਾਂਜੀ। ਸ਼ੂਗਰ, ਹਾਂਜੀ ਹਾਂਜੀ ਸਰ, ਸ਼ੂਗਰ ਸ਼ੂਗਰ ਬੀਪੀ ਵੀ ਕੰਟਰੋਲ ਕਰਦਾ ਜੀ ਇਹ।
ਅੱਛਾ, ਬੀਪੀ ਵੀ ਨਹੀਂ ਵੱਧਦਾ ਇਹਦੇ ਨਾਲ?
ਹਾਂਜੀ, ਇਹ ਯਾਨੀ ਕਿ ਰੂਟੀਨ 'ਚ ਲਗਾ ਕੇ ਰੱਖਾਂਗੇ, ਫਿਰ ਇਫੈਕਟ ਪੈਂਦੇ ਪੈਂਦੇ ਕੰਟਰੋਲ ਰੱਖਣ ਲੱਗ ਜਾਂਦਾ ਜੀ।
ਹੂੰ ਅੱਛਾ, ਤਾਂ ਬੀਪੀ ਵਾਸਤੇ ਵੀ, ਜਿਨ੍ਹਾਂ ਦਾ ਬੀਪੀ ਘਟਦਾ ਵੱਧਦਾ ਦੋਨਾਂ ਵਾਸਤੇ ਹੈ, ਘਟਦਾ ਵੱਧਦਾ ਦੋਨਾਂ ਵਾਸਤੇ ਤੇ ਸ਼ੂਗਰ ਵਾਸਤੇ, ਤਾਂ ਦੋਨਾਂ ਦਾ ਕੰਮ ਕਰੂਗਾ ਇਹ, ਤੁਹਾਨੂੰ ਫ੍ਰੀ ਦੇ ਵਿੱਚ ਉੱਥੋਂ ਮਿਲਣਾਗਾ।
ਹਾਂਜੀ ਹਾਂਜੀ ਹਾਂਜੀ, ਸ਼ੂਗਰ ਵਾਸਤੇ ਜ਼ਿਆਦਾ। ਹਾਂਜੀ,
ਤੇ ਲੋਕੇਸ਼ਨ ਬਾਈ ਨੇ ਦੱਸ ਦਿੱਤੀ ਹੈ। ਤੇ ਬਾਈ ਆਨਲਾਈਨ ਵੀ ਭੇਜ ਦਿੰਦੇ ਆਪਾਂ?
ਆਨਲਾਈਨ ਭੇਜ ਦਾਂਗੇ ਜੀ ਆਪਾਂ। ਆਪਣੇ ਕੋਲੇ ਕੈਸ਼ ਔਨ ਡਿਲੀਵਰੀ ਦੀ ਵੀ ਸੁਵਿਧਾ ਹੈਗੀ ਹੈ, ਆਲ ਇੰਡੀਆ ਜਿੱਥੇ ਮਰਜ਼ੀ ਭੇਜਣਾ ਭੇਜ ਦਾਂਗੇ।
ਅੱਛਾ ਅੱਛਾ, ਤਾਂ ਬਾਈ ਜੀ ਜਿਹੜੇ ਦੂਰ ਨੇੜੇ ਬੈਠੇ ਆ ਤਾਂ ਤੁਸੀਂ ਆਨਲਾਈਨ ਵੀ ਮੰਗਾਉਣਾ ਤਾਂ ਤੁਸੀਂ ਤੁਹਾਨੂੰ ਆਨਲਾਈਨ ਵੀ ਇਹਨਾਂ ਨੇ ਭੇਜ ਦੇਣਾਗਾ। ਨੰਬਰ ਥੱਲੇ ਲਿਖ ਦਿਆਂਗੇ, ਜਿਹੜੇ ਇੱਥੇ ਵਿਜ਼ਿਟ ਕਰ ਸਕਦੇ ਵਿਜ਼ਿਟ ਵੀ ਕਰ ਇੱਥੋਂ ਲਿਜਾ ਸਕਦੇ ਵਿਜ਼ਿਟ ਕਰਕੇ। ਤਾਂ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।